ਜਿਹੜੀਆਂ ਵੋਟਾਂ ਪਈਆਂ ਅਨੀਤਾ ਰਾਣੀ ਨੂੰ ਔਰ ਉਹਦੇ ਵਿੱਚ ਉਹਨੂੰ ਜਿੱਤ ਪ੍ਰਾਪਤ ਹੋਈ। ਇੱਕ ਪਾਸੇ 1 ਲੱਖ ਵੋਟ ਪੈ ਜਾਵੇ, ਇੱਕ ਪਾਸੇ 1 ਲੱਖ 1 ਵੋਟ ਪੈ ਜਾਵੇ, ਇੱਕ ਵੋਟ ਦੀ ਜਿਹੜੀ ਵੈਲਿਊ ਆ, ਉਹ ਜਿਹੜੀ 1 ਲੱਖ ਵੋਟ ਪਈ ਆ, ਉਹ ਖਤਮ ਹੋ ਜਾਂਦੀ, 1 ਲੱਖ 1 ਵਾਲਾ ਜਿੱਤ ਜਾਂਦਾ। ਇੱਕ ਵੋਟ ਦੀ ਜਿਹੜੀ ਕੀਮਤ ਹੈ ਬਹੁਤ ਵੱਡੀ ਹੈ। ਅਸੀਂ ਆਪਣੇ ਸਮਾਜ ਦੇ ਵਿੱਚ ਬਹਿਣ ਤੋਂ ਡਰਦੇ ਹਾਂ। ਇਹਦਾ ਕਾਰਨ ਹੈ ਕਿ ਅਸੀਂ 78 ਸਾਲ ਆਜ਼ਾਦੀ ਨਹੀਂ ਮਾਣ ਸਕੇ, ਰਾਜ ਭਾਗ ਦਾ ਸੁੱਖ ਨਹੀਂ ਦੇਖ ਸਕੇ। ਅਸੀਂ ਬੀਬੀਆਂ ਨੂੰ ਆਵਾਜ਼ਾਂ ਮਾਰਦੇ ਹਾਂ, ਆਪਣੇ ਬੱਚਿਆਂ ਨੂੰ ਆਵਾਜ਼ਾਂ ਮਾਰਦੇ ਹਾਂ, ਲੇਕਿਨ ਇਸੇ ਹੀ ਪੰਡਾਲ ਦੇ ਵਿੱਚ ਨਕਲਾਂ ਹੁੰਦੀਆਂ ਹੋਣ, ਇਸੇ ਪੰਡਾਲ ਦੇ ਵਿੱਚ ਹੋਰ ਕੋਈ ਪ੍ਰੋਗਰਾਮ ਹੁੰਦਾ ਹੋਵੇ ਔਰ ਡੁਗਡੁਗੀ ਵਜਾਉਣ ਵਾਲਾ ਆਉਂਦਾ ਉਹ ਹੁੰਦਾ ਹੋਵੇ, ਤਾਂ ਸਾਰਾ ਪਿੰਡ ਇਕੱਠਾ ਹੋਇਆ ਹੁੰਦਾ। ਅੱਜ ਸਾਡੇ ਦੁੱਖਾਂ ਦਾ ਅੰਤ ਕਰਨ ਲਈ ਅਸੀਂ ਇਕੱਠੇ ਹੋਏ ਹਾਂ। ਸਮਾਜ ਨੇ ਜਿੱਤ ਪ੍ਰਾਪਤ ਕਰਾਈ ਆ, ਤਾਂ ਅਸੀਂ ਇੱਕ ਜਗ੍ਹਾ ਇਕੱਠੇ ਹੋ ਕੇ ਨਹੀਂ ਬਹਿ ਸਕਦੇ। ਸਭ ਤੋਂ ਵੱਡੀ ਸਾਡੀ ਤਰਾਸਦੀ ਹੈ। ਗਾਂਹ ਵਾਸਤੇ ਮੈਂ ਬੀਬੀਆਂ ਨੂੰ ਬੇਨਤੀ ਕਰਦਾ, ਤੁਸੀਂ ਵੋਟਾਂ ਪਾਈਆਂ, ਕੈਂਡੀਡੇਟ ਜਿਤਾਏ ਆ, ਤੁਹਾਡੇ ਰਿਣੀ ਆ, ਤੁਹਾਡੇ ਕਦਮਾਂ ਦੀ ਧੂਲ ਚੱਕ ਕੇ ਮੱਥੇ ਨੂੰ ਲਾਉਂਦੇ ਆ ਕਿ ਬੜੇ ਲੰਬੇ ਸਮੇਂ ਬਾਅਦ ਜਿਹੜੀ ਆ ਇਹ ਜਿੱਤ ਨਸੀਬ ਹੋਈ ਹੈ। ਜਿੱਤਣ ਤੋਂ ਬਾਅਦ ਕੋਈ ਕੈਂਡੀਡੇਟ ਮੂੰਹ ਨਹੀਂ ਦਿਖਾਉਂਦਾ। ਅਸੀਂ ਵਾਅਦਾ ਕਰਦੇ ਹਾਂ ਕਿ ਜਿਹੜੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜੋ ਜੋ ਸਮਾਜ ਦੀਆਂ ਸੁੱਖ ਸਹੂਲਤਾਂ ਹੋਣਗੀਆਂ, ਪਹਿਲ ਦੇ ਆਧਾਰ ਤੇ ਪਿੰਡਾਂ ਵਿੱਚ ਆ ਕੇ ਲੋਕਾਂ ਨੂੰ ਜਾਗਰੂਕ ਕਰਕੇ ਦੱਸੀਆਂ ਜਾਣਗੀਆਂ ਕਿ ਇਹਦੇ ਵਿੱਚ ਆਹ ਸੁੱਖ ਸਹੂਲਤਾਂ ਆਹ ਤੁਹਾਨੂੰ ਦਵਾਂਗੇ। ਔਰ ਮੈਂ ਕੁਲਵੀਰ ਜੀ ਨੇ ਇੱਕ ਗੱਲ ਕਹੀ ਆ ਕਿ ਹਰ ਪਿੰਡ ਦੇ ਵਿੱਚ ਇੱਕ ਬਾਕਸ ਲਾਇਆ ਜਾਏਗਾ। ਪੰਜ ਪਿੰਡ ਆ, ਅਸੀਂ ਜ਼ਿਲ੍ਹਾ ਪ੍ਰੀਸ਼ਦ ਨੂੰ ਵੀ ਕਹਾਂਗੇ ਆਪਣੇ ਪਿੰਡਾਂ 'ਚ ਵੀ ਇੱਕ ਬਾਕਸ ਲਾਉਣਾ, ਉਹਦੇ ਵਿੱਚ ਇੱਕ ਬੰਦੇ ਦੀ ਡਿਊਟੀ ਹੋਊਗੀ, ਪਿੰਡ ਦੀ ਕੋਈ ਪ੍ਰੋਬਲਮ ਆ ਉਸ ਬਾਕਸ ਦੇ ਵਿੱਚ ਆਪਣਾ ਲਿਖ ਕੇ ਪਾਓ, ਉਹ ਕੱਢ ਕੇ ਲਿਆਉਣਗੇ, ਤੁਹਾਨੂੰ ਜਾਣ ਦੀ ਜ਼ਰੂਰਤ ਨਹੀਂ, ਉਹ ਖੁਦ ਆਉਣਗੇ। ਜਿਹੜੇ 78 ਸਾਲਾਂ ਵਿੱਚ ਦੂਜੀਆਂ ਸਰਕਾਰਾਂ ਨੇ ਕੰਮ ਨਹੀਂ ਕੀਤੇ, ਉਹ ਜਿਹੜੇ ਕੰਮ ਹੈ ਅਸੀਂ ਵਾਅਦਾ ਕਰਦੇ ਹਾਂ ਜੋ ਵੀ ਉਹਦੇ ਵਿੱਚ ਔਰਤਾਂ ਹੋਈਆਂ ਸਾਡੇ ਸਮਾਜ ਲਈ, ਉਹ ਸਾਰੀਆਂ ਹੀ ਸਮਾਜ ਦੇ ਵਿੱਚ ਉਜਾਗਰ ਕੀਤੀਆਂ ਜਾਣਗੀਆਂ, ਕਿਉਂਕਿ 78 ਸਾਲ ਤੋਂ ਸਾਤੋਂ ਲੁਕੋ ਕੇ ਰੱਖੀਆਂ। ਠੀਕ ਹੈ, ਬਾਬਾ ਸਾਹਿਬ ਨੇ ਸਾਰੀ ਜ਼ਿੰਦਗੀ ਸਾਡੇ ਲਈ ਲਾਈ ਹੈ। ਬਾਬਾ ਸਾਹਿਬ ਨੇ ਜਦੋਂ ਬ੍ਰਹਮਦਾਸ ਦੇ ਡੇਰੇ ਬਾਬਾ ਸਾਹਿਬ ਆਏ, ਬੀਬੀਆਂ ਰੋਟੀਆਂ ਪਕਾਉਂਦੀਆਂ ਤੇ ਬਾਬਾ ਬ੍ਰਹਮਦਾਸ ਜੀ ਕਹਿੰਦੇ ਆ ਕਿ ਬਾਬਾ ਬ੍ਰਹਮਦਾਸ ਜੀ ਕਹਿੰਦੇ ਆ, ਬਾਬਾ ਸਾਹਿਬ ਜੀ ਤੁਸੀਂ ਕਾਨੂੰਨ ਮੰਤਰੀ ਬਣ ਗਏ ਆ, ਜਿਹੜੀਆਂ ਬੀਬੀਆਂ ਰੋਟੀਆਂ ਪਕਾਉਂਦੀਆਂ ਇਹਨਾਂ ਬਾਰੇ ਤੁਹਾਡਾ ਕੀ ਖਿਆਲ ਹੈ, ਇਹਨਾਂ ਬਾਰੇ ਵੀ ਕੁਝ ਕਰੋ। ਤਾਂ ਬਾਬਾ ਸਾਹਿਬ ਨੇ ਕਿਹਾ ਕਿ ਜਿਹੜੀ ਔਰਤ ਚੁੱਲ੍ਹੇ ਤੋਂ ਬਾਹਰ ਨਹੀਂ ਸੀ ਆਉਂਦੀ, ਰਸੋਈ ਤੋਂ ਬਾਹਰ ਨਹੀਂ ਸੀ ਆਉਂਦੀ, ਇਹ ਦੇਸ਼ ਦੀ ਪੰਚ, ਸਰਪੰਚ, MLA, MP, prime minister, ਰਾਸ਼ਟਰਪਤੀ ਬਣ ਸਕਦੀ ਹੈ। ਬਾਬਾ ਸਾਹਿਬ ਨੇ ਕਾਨੂੰਨ ਬਣਾ ਕੇ ਮੋਹਰ ਲਾ ਦਿੱਤੀ। ਜਿਹੜੀ ਮਨੂ ਸਿਮਰਤੀ ਜਾਲਣ ਦੀ ਗੱਲ ਕੀਤੀ, ਉਹਦੇ ਵਿੱਚ ਔਰਤ ਨੂੰ ਪੈਰ ਦੀ ਜੁੱਤੀ ਕਿਹਾ ਜਾਂਦਾ ਸੀ, ਉਦੋਂ ਉਹ ਔਰਤ ਨੂੰ ਨਰਕ ਦਾ ਦਵਾਰ ਕਿਹਾ ਜਾਂਦਾ ਸੀ। ਔਰਤ ਨੂੰ ਕਿਆ ਕਿਆ ਕਿਹਾ ਜਾਂਦਾ ਸੀ, ਉਹ ਗੱਲਾਂ ਅਸੀਂ ਬੀਬੀਆਂ ਦੇ ਸਾਹਮਣੇ ਨਹੀਂ ਕਰ ਸਕਦੇ। ਸਾਡੀਆਂ ਬੀਬੀਆਂ ਦੀ ਲੜਾਈ ਬਾਬਾ ਸਾਹਿਬ ਤੋਂ ਪਹਿਲਾਂ, ਜੋਤੀਬਾ ਫੂਲੇ, ਉਸ ਤੋਂ ਪਹਿਲਾਂ ਵੀ ਸਾਡੇ ਬਜ਼ੁਰਗਾਂ ਨੇ ਇੱਕ ਇੰਨਾ ਤਨ ਢੱਕਣ ਦੇ ਲਈ, ਇੰਨਾ ਤਨ ਢੱਕਣ ਦੇ ਲਈ ਲੜਾਈ ਲੜੀ ਆ ਵੀ ਸਾਡੀਆਂ ਕੁੜੀਆਂ ਇੰਨਾ ਤਨ ਢੱਕ ਲੈਣ, ਨਹੀਂ ਤਾਂ ਇਹ ਵੀ ਢੱਕਣ ਦੀ ਆਜ਼ਾਦੀ ਨਹੀਂ ਸੀ। ਅੱਜ ਅਸੀਂ ਕਹਿੰਦੇ ਆ ਵੀ ਬਹਿ ਕੇ ਸਾਡੀ ਗੱਲ ਸੁਣ ਲਓ, ਇਸ ਦਰੀ ਤੇ ਆ ਜਾਓ। ਜਿਹੜੇ ਅੰਗੂਰ ਰੇਹੜੀ ਤੇ ਪਏ ਹੁੰਦੇ, ਗੁੱਛੇ ਵਿੱਚ ਹੁੰਦੇ ਆ, ਉਹਨਾਂ ਦਾ ਮੁੱਲ ਹੋਰ ਹੁੰਦਾ, ਜਿਹੜੇ ਟੁੱਟੇ ਪਏ ਹੁੰਦੇ ਉਹਨਾਂ ਦਾ ਮੁੱਲ ਹੋਰ ਹੁੰਦਾ। ਉਹ ਜਦੋਂ ਜਾਨਵਰ ਆਉਂਦੇ ਆ, ਸੜਕਾਂ ਆਉਂਦੀਆਂ, ਉਹ ਚੱਕ ਇੱਕ ਚੱਕ ਕੇ ਲਈ ਜਾਂਦੀਆਂ। ਇਹੀ ਹਾਲਾਤ ਸਾਡੇ ਸਮਾਜ ਦੇ ਆ। ਜਿਹੜੇ ਤਾਂ ਇਕੱਠੇ ਆ ਉਹ ਤਾਂ ਆਪਣੀ ਜਗ੍ਹਾ ਟਿਕੇ ਆ, ਦੂਸਰੇ ਕਿਹੜੇ ਆ? ਉਹ ਅਕਾਲੀ ਆਉਂਦੇ ਅਕਾਲੀਆਂ ਨਾਲ ਤੁਰ ਪੈਂਦੇ, ਕਾਂਗਰਸ ਆਉਂਦੇ ਕਾਂਗਰਸ ਨਾਲ ਤੁਰ ਪੈਂਦੇ, ਝਾੜੂ ਵਾਲਿਆਂ ਦੇ ਝਾੜੂ ਵਾਲਿਆਂ ਨਾਲ ਤੁਰ ਪੈਂਦੇ ਆ। ਸਾਡੀ ਜਿਹੜੀ ਬੇੜੀ ਪਾਰ ਕਿੱਥੋਂ ਹੋਣੀ ਆ? ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ, ਆਪਣੇ ਹੱਥੀਂ ਸਵਾਰਨਾ ਪੈਣਾ। ਇਹਨਾਂ ਦਾ ਕੰਮ ਕੀ ਆ? ਸਕੂਲਾਂ ਵਿੱਚ ਮਾਸਟਰ ਹੈ ਨਹੀਂ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਬੈਠੇ ਆ, ਇਹ ਭਰਪਾਈਆਂ ਕਰਨਗੇ। ਹਸਪੀਟਲਾਂ 'ਚ ਡਾਕਟਰ ਹੈ ਨਹੀਂ, ਪਿੰਡ ਵਿੱਚ ਡਿਸਪੈਂਸਰੀ ਹੈ ਨਹੀਂ, ਉਹ ਲਿਆਉਣ ਦੇ ਸਾਰੇ ਅਧਿਕਾਰ ਜਿਹੜੇ ਆ ਇਹਨਾਂ ਦੇ ਕੋਲ ਆ। ਇਹਨੇ ਇਹਨਾਂ ਵੋਟਾਂ ਨੂੰ ਕਹਿਤਾ ਵੀ ਇਸ ਬਲਾਕ ਸੰਮਤੀ ਵਿੱਚ ਕੀ ਹੈ, ਤਾਂ ਮੋਹਰੇ ਹੀ ਆ। ਜੇ ਪਿੰਡ ਦਾ ਸਰਪੰਚ ਪਿੰਡ ਦਾ ਕੰਮ ਨਹੀਂ ਕਰਦਾ, ਬਲਾਕ ਸੰਮਤੀ ਜਿਹੜਾ ਪਹਿਲਾ ਪੀਰੀਅਡ ਹੈਗਾ ਪੰਚਾਇਤ, ਦੂਜਾ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ, ਤੀਜਾ ਐਮਐਲਏ, ਇਹ ਗਬਲੀ ਕੜੀ ਆ। ਇਹ ਗਬਲੀ ਕੜੀ ਕਿਉਂ ਆ? ਜੇ ਇੱਧਰਲਾ ਨਹੀਂ ਕੰਮ ਕਰਦਾ ਸਰਪੰਚ ਤਾਂ ਉਹਨੂੰ ਖਿੱਚ ਲਓ, ਜੇ ਉੱਪਰਲਾ ਨਹੀਂ ਕਰਦਾ ਤਾਂ ਉਹਨੂੰ ਵੀ ਖਿੱਚ ਲਓ। ਇਹ ਗੱਭੇ ਆ, ਇਹਨੂੰ ਦੋਨਾਂ ਕੋਲੋਂ ਕਰਾਉਣਾ, ਕਿਉਂਕਿ ਸਾਨੂੰ ਦੱਸਿਆ ਨਹੀਂ। ਇਸ ਕਰਕੇ ਲੰਬਾ ਸਮਾਂ ਤੁਹਾਡਾ ਸਮਾਂ ਨਹੀਂ ਲੈਣਾ। ਮੈਂ ਮਨਸੂਰਪੁਰ ਦੀ ਟੀਮ ਨੂੰ ਵਧਾਈ ਦੇ ਪਾਤਰ ਆ, ਸਾਰੇ ਬੈਠੇ ਆ। ਜਿੱਦਾਂ ਅੱਜ ਬੈਠੇ ਆ, ਜਿੱਦਾਂ ਅੱਜ ਅਸੀਂ ਸਾਰੇ ਬੈਠੇ ਆ ਮਿਲ ਕੇ, ਅਸੀਂ ਆਉਣ ਵਾਲੇ ਸਮੇਂ ਵਿੱਚ ਇਦੋਂ ਵਧੀਆ ਢੰਗ ਦੇ ਨਾਲ ਵਧੀਆ ਟੀਮ ਬਣਾ ਕੇ ਪਿੰਡਾਂ ਨੂੰ ਆਪਾਂ ਤਿਆਰ ਕਰਨਾ, ਕਿਉਂਕਿ 27 ਦੀ ਲੜਾਈ ਲੜਨੀ ਹੈ। ਆ ਜਿਹੜਾ ਪਹਿਲਾਂ ਪੇਪਰ ਕੱਚੇ ਸੀ, ਹੁਣ ਸੈਂਟਰ ਵਾਲੇ ਪਏ ਆ, ਉਦੋਂ ਬਾਅਦ ਫਾਈਨਲ ਪੇਪਰ 27 ਵਿੱਚ ਆ, ਇਹਦੇ ਵਿੱਚੋਂ ਤੁਸੀਂ ਪਾਸ ਹੋ ਗਏ ਆ। ਹੁਣ ਰਹਿ ਗਈ ਲੜਾਈ ਵੱਡੀ ਜਿਹੜੀ ਪਾਰਲੀਮੈਂਟ ਵਿਧਾਨ ਸਭਾ ਦੀ ਆ। ਜਿੱਦਣ ਤੁਸੀਂ ਉਹ ਜਿੱਤਣੀ, ਉਹਦੀ ਲੜਾਈ ਲਈ ਆਪਾਂ ਅੱਜ ਤੋਂ ਤਿਆਰੀ ਕਰੀਏ। ਜਿੱਥੇ ਸਾਡੀਆਂ ਕਮੀਆਂ ਕਮਜ਼ੋਰੀਆਂ ਆ, ਅਸੀਂ ਉਹਨਾਂ ਨੂੰ ਦੂਰ ਕਰੀਏ। ਸਾਡੀ ਆਪਸ ਵਿੱਚ ਨਹੀਂ ਬਣਦੀ, ਆਪਾਂ ਬਹਿ ਕੇ ਉੱਥੋਂ ਕਿੱਥੋਂ ਕਮਜ਼ੋਰੀ ਉਹਨੂੰ ਦੂਰ ਕਰਕੇ ਸਾਰਿਆਂ ਨੂੰ ਇੱਕ ਜਗ੍ਹਾ ਇਕੱਠੇ ਕਰੀਏ। ਠੀਕ ਹੈ। ਮਾਧੋ ਅਵਿਦਿਆ ਹਿਤਕੀਨ ਵਿਵੇਕ ਦੀਪ ਮਲੀਨ। ਮਹਾਰਾਜ ਕਹਿੰਦੇ ਅਵਿਦਿਆ ਦਾ ਹਿੱਤ ਨਾ ਕਰੋ, ਵਿਦਿਆ ਦਾ ਕਰੋ। ਜਿੱਦਣ ਅਸੀਂ ਵਿਦਿਆ ਦੀ ਗੱਲ ਕਰਨੀ ਆ, ਫਿਰ ਵਿਦਿਆ ਦੀ ਗੱਲ ਕਰਾਂਗੇ ਤਾਂ ਅਸੀਂ ਇਕੱਠੇ ਹੋਣ ਦੀ ਗੱਲ ਕਰਾਂਗੇ। ਸਾਡੇ ਵਿੱਚ ਸਾਡੇ ਗੁਲਸ਼ਨ ਮਸੰਦਪੁਰ ਜੀ ਪਹੁੰਚੇ ਆ, ਉਹਨਾਂ ਦਾ ਵੀ ਬਹੁਤ ਧੰਨਵਾਦ, ਉਹਨਾਂ ਦਾ ਸਾਥੀ ਨਾਲ ਆਏ ਆ। ਹੁਣ ਪ੍ਰਵੀਨ ਜੀ ਨੂੰ ਮੈਂ ਕਹਾਂਗਾ ਕਿ ਅਗਲੀ ਜਿਹੜੀ ਕਾਰਵਾਈ ਆ ਸਟੇਜ ਦੀ ਚਲਾਉਣਗੇ। ਮੈਂ ਬੀਬੀਆਂ ਨੂੰ ਵੀ ਬੇਨਤੀ ਕਰਾਂਗਾ, ਇਹ ਬਹਿਣਾ ਨਹੀਂਗਾ, ਇੱਕ ਸਾਲ ਬਚਦਾ ਆਪਣੇ ਕੋਲ। ਜੇ ਤੁਸੀਂ ਇਕੱਲੀਆਂ ਡੋਰ ਟੂ ਡੋਰ ਕਰਕੇ 27 ਦੀ ਤਿਆਰੀ ਲਈ ਲੱਗ ਗਈਆਂ, ਜਿੱਦਾਂ ਕਹਿੰਦੇ ਵੀ ਨਾ ਬੱਚਾ ਡਰਦਾ ਹੋਵੇ, ਬੀਬੀਆਂ ਬੈਠੀਆਂ, ਬੱਚਾ ਡਰਦਾ ਹੋਵੇ ਹਾਥੀ ਦੇ ਥੱਲੇ ਹੀ ਲੰਘਾ ਦਈਏ ਆਪਾਂ ਤੇ ਉਹ ਡਰ ਨੂੰ ਹਟ ਜਾਂਦਾ। ਬੀਬੀਓ ਕਹਿੰਦੇ ਸੀ ਅੱਗੇ ਪਿੰਡ ਹਾਥੀ ਵਾਲਾ ਆਉਂਦਾ ਸੀ, ਉਹ ਤੁਸੀਂ ਹਾਥੀ ਤੇ ਚੜ੍ਹ ਜਾਓ, ਤੁਹਾਨੂੰ ਡਰ ਹੀ ਨਹੀਂ ਲੱਗਣਾ, ਸਾਰੇ ਕੰਮ ਹੱਲ ਹੋ ਜਾਣੇ, ਮਸਲੇ ਹੀ ਹੱਲ ਹੋ ਜਾਣੇ। ਇੱਕ ਵਾਰ ਸਾਰਿਆਂ ਨੂੰ ਇਕੱਠੇ ਕਰੋ। ਆਪਾਂ ਬੱਚਾ ਥੱਲੇ ਦੀ ਲੰਘਾ ਦਈਏ ਤੇ ਡਰ ਨੂੰ ਹਟ ਜਾਂਦਾ, ਤੇ ਹਾਥੀ ਦੇ ਉੱਤੇ ਬਹਿ ਜਾਓ ਫਿਰ ਤਾਂ ਡਰ ਹੀ ਖਤਮ ਹੋ ਗਿਆ। ਠੀਕ ਹੈ, ਇਸ ਕਰਕੇ ਮੈਂ ਬੇਨਤੀ ਕਰਦਾ ਆਉਣ ਵਾਲੇ ਸਮੇਂ ਦੀ ਤਿਆਰੀ ਕਰੋ।
ਆਉਣ ਵਾਲੇ ਸਮੇਂ ਦੀ ਤਿਆਰੀ ਕਰੋ। ਬੜਾ ਲੰਬਾ ਸਮਾਂ ਆਪਾਂ ਕਹਿ ਦਿੱਤਾ ਵੀ ਜੋ ਕਰਦਾ ਪਰਮਾਤਮਾ ਕਰਦਾ। ਪਰਮਾਤਮਾ ਨੇ ਦੋ ਅੱਖਾਂ ਦੋ ਕੰਨ ਸਾਰਿਆਂ ਨੂੰ ਦਿੱਤੇ, ਬੜੇ ਵਧੀਆ ਸਾਨੂੰ ਬਣਾ ਕੇ ਇੱਥੇ ਭੇਜਦਾ। ਉਹ ਕੰਮ ਤਾਂ ਅਸੀਂ ਕਰਨਾ ਨਾ, ਬਾਬਿਆਂ ਥੋੜੀ, ਬਾਬਿਆਂ ਤਾਂ ਸਾਨੂੰ ਗੁਰੂ ਰਵਿਦਾਸ ਮਹਾਰਾਜ ਚਲ ਗਏ, ਆ ਕੇ ਚਲ ਗਏ ਲੜਾਈ ਲੜ ਕੇ, ਬਾਬਾ ਸਾਹਿਬ ਆ ਕੇ ਲੜ ਕੇ ਚਲ ਗਏ। ਜੇ ਕਹਦੀ ਵੀ ਉਹਨਾਂ ਨੇ ਸਭ ਕੁਝ ਕਰਨਾ, ਉਹ ਤਾਂ ਚਲ ਗਏ, ਤੁਹਾਨੂੰ ਲਿਖ ਕੇ ਦੇ ਗਏ। ਬਾਬਾ ਸਾਹਿਬ ਦੁਨੀਆ ਤੋਂ ਗਏ, ਲੇਕਿਨ ਉਹਦਾ ਜਿਹੜਾ ਲਿਖਿਆ ਸੰਵਿਧਾਨ, ਉਹਨਾਂ ਦੀਆਂ ਲਿਖੀਆਂ ਗੱਲਾਂ, ਮਹਾਰਾਜ ਦੀਆਂ ਲਿਖੀਆਂ ਗੱਲਾਂ ਤੁਹਾਨੂੰ ਆਉਣ ਵਾਲੇ ਸਮੇਂ ਲਈ ਪ੍ਰੇਰਿਤ ਕਰਦੀਆਂ ਵੀ ਇਸ ਰਸਤੇ ਤੁਰੋ, ਇਸ ਰਸਤੇ ਨਾ ਤੁਰੋ। ਲੇਕਿਨ ਅਸੀਂ ਜਿਹੜਾ ਰਸਤਾ ਦੱਸਿਆ ਸੀ ਇਸ ਰਸਤੇ ਤੁਰੋ ਹਨਾ, ਉਹ ਕਹਿੰਦੇ ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮੱਧ ਮਖੀਰਾ ਇਕੱਠੇ ਰਹੋ, ਲੇਕਿਨ ਪਿੰਡ ਵਿੱਚ ਅਸੀਂ ਫੇਰ ਇਕੱਲੇ ਇਕੱਲੇ। ਗੁਰੂ ਕਹਿੰਦੇ ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ, ਤਾਕਤ ਨਾ ਲੈਣਾ ਪੈਣਾ। ਅਸੀਂ ਤਾਕਤ ਫੇਰ ਨਹੀਂ ਇਕੱਠੀ ਕਰਦੇ, ਅਸੀਂ ਫੇਰ ਇਕੱਲੇ ਇਕੱਲੇ। ਜਿਹੜੀਆਂ ਸਾਡੇ ਗੁਰੂਆਂ ਨੇ ਸਾਨੂੰ ਗੱਲਾਂ ਕਹੀਆਂ ਸਾਰੀਆਂ ਉਲਟ। ਰਵਿਦਾਸ ਬ੍ਰਾਹਮਣ ਮਤ ਪੂਜੀਏ ਜੋ ਹੋਵੇ ਗੁਣਹੀਨ, ਪੂਜੀਏ ਚਰਨ ਚ ਡਾਲ ਕੇ ਜੋ ਹੋਵੇ ਗੁਣ ਪ੍ਰਵੀਨ। ਅਸੀਂ ਕਹੀ ਜਾਂਦੇ ਅਸੀਂ ਨਹੀਂ ਜੀ, ਅਸੀਂ ਤਾਂ ਰਵਿਦਾਸ ਮਹਾਰਾਜ ਤੁਸੀਂ ਤਾਂ ਝੂਠ ਕਹਿੰਦੇ, ਅਸੀਂ ਤਾਂ ਇੱਧਰ ਨੂੰ ਹੀ ਜਾਣਾ। ਜਾਓ ਜਿੱਥੇ ਮਰਜ਼ੀ, ਲੇਕਿਨ ਮਤ ਦਾਨ, ਮਤ ਦਾਨ, ਮਤ ਕਿਹਨੂੰ ਕਹਿੰਦੇ? ਮਤ ਦਾਨ। ਵੋਟਾਂ ਨੂੰ ਕਹਿੰਦੇ ਮਤਦਾਨ ਕਰਨ ਜਾਣਾ। ਮਤਦਾਨ ਕਿਹਦੇ ਲਈ ਕਰਨ ਜਾਣਾ? ਬਾਬਾ ਸਾਹਿਬ ਨੇ ਕਿਹਾ ਸੀ ਸਾਰਿਆਂ ਦੁੱਖਾਂ ਦਾ ਹੱਲ ਜਿਹੜਾ ਉਹ ਰਾਜਨੀਤੀ ਆ, political power of the master key, ਰਾਜ ਸੱਤਾ ਦੀ ਚਾਬੀ ਆਪਣੇ ਹੱਥ ਲੈ ਲਓ, ਸਮਾਜ ਦੀਆਂ ਦੁੱਖਾਂ ਤਕਲੀਫਾਂ ਦੇ ਦਰਵਾਜ਼ੇ ਜਿਹੜੇ ਬੰਦ ਆ ਉਹਨੂੰ ਖੋਲ੍ਹ ਲਓ। ਲੇਕਿਨ ਅਸੀਂ ਉਹ ਗੱਲ ਨਹੀਂ ਮੰਨੀ। ਇਸ ਕਰਕੇ ਬੇਨਤੀ ਕਰਦੇ ਹਾਂ ਕਿ ਸਾਰੇ ਆਪਾਂ ਇਕੱਠੇ ਹੋਈਏ, ਜਿੱਥੇ ਕਮੀਆਂ ਕਮਜ਼ੋਰੀਆਂ ਦੂਰ ਕਰੀਏ, ਆਉਣ ਵਾਲੇ 27 ਦੀ ਤਿਆਰੀ ਕਰੀਏ। ਔਰ ਪੰਜਾਂ ਪਿੰਡਾਂ ਵਿੱਚ ਕੁਲਵੀਰ ਜੀ ਨੂੰ ਕਹੂੰਗਾ, ਅਨੀਤਾ ਰਾਣੀ ਬੈਠੀ ਆ, ਮਨਜੀਤ ਜੀ ਬੈਠਾ, ਆਪਣਾ ਤਾਲਮੇਲ ਬਣਾ ਕੇ ਜਿਹੜੀਆਂ 78 ਸਾਲ ਤੋਂ ਸਰਕਾਰਾਂ ਨਹੀਂ ਕੰਮ ਕਰ ਸਕੀਆਂ, ਇੱਕ ਨਵਾਂ ਇਤਿਹਾਸ ਸਿਰਜੋ ਆਉਣ ਵਾਲੇ ਸਮੇਂ ਲਈ। ਆਪਾਂ ਉਹ ਆਪਣੀ ਟੀਮ ਬਣਾ ਕੇ ਗਾਂਹ ਤੁਰੀਏ। ਆਜ਼ਾਦੀ ਦੇ ਦਿਨਾਂ ਵਿੱਚ ਕਦੇ ਕਿਸੇ ਨੂੰ ਤੰਗੀ ਨਹੀਂ ਹੁੰਦੀ, ਗੁਲਾਮੀ ਕਦੇ ਖੁਸ਼ੀਆਂ ਦੇ ਰੰਗਾਂ ਵਿੱਚ ਰੰਗੀ ਨਹੀਂ ਹੁੰਦੀ। ਜੇ ਵਤਨ ਦੇ ਆਸ਼ਿਕਾਂ ਨੇ ਸਿੱਧ ਕਰ ਦਿੱਤਾ, ਗੁਲਾਮੀ ਤਾਂ ਯਾਰੋ ਰੱਬ ਦੀ ਵੀ ਚੰਗੀ ਨਹੀਂ ਹੁੰਦੀ। ਅਸੀਂ 78 ਸਾਲ ਜਿਹਨਾਂ ਪਾਰਟੀਆਂ ਦੀ ਗੁਲਾਮੀ ਕੀਤੀ, ਉਹਨੂੰ ਛੱਡ ਕੇ ਹਾਥੀ ਦੀ ਸਵਾਰੀ ਕਰੀਏ। ਜੈ ਭੀਮ, ਜੈ ਭਾਰਤ।